ਬਿਕਰਮ ਸਿੰਘ ਮਜੀਠੀਏ ਨੂੰ, ਜੋ ਸਾਬਕਾ ਮੰਤਰੀ ਵੀ ਹੈ, ਸੁਖਬੀਰ ਬਾਦਲ ਦਾ ਜਿਹੜਾ ਕਿ 10 ਸਾਲ ਹੋਮ ਮਿਨਿਸਟਰ ਰਿਹਾ ਪੰਜਾਬ ਦਾ, ਉਹਦਾ ਸਾਲਾ ਲੱਗਦਾ। ਸੋ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ। ਸੋ ਉਸ ਦੇ ਦੌਰਾਨ ਜੋ ਸਾਰਾ ਡਰੱਗ ਦਾ ਤਸਕਰੀ ਦਾ ਕੰਮ ਚੱਲਿਆ, ਉਸ ਦਾ ਫੈਸਿਲਿਟੇਟਰ ਸੀ ਬਿਕਰਮ ਸਿੰਘ ਮਜੀਠੀਆ। ਬਿਕਰਮ ਮਜੀਠੀਏ ਦਾ ਇੱਕ ਅੰਦਰੋਂ ਹਊਆ ਖਾ ਰਿਹਾ ਸੀ, ਜਿਸ ਕਰਕੇ ਉਹ ਭਗਵੰਤ ਮਾਨ ਮੁੱਖ ਮੰਤਰੀ ਤੇ ਹਮਲੇ ਕਰਦਾ ਸੀ ਕਿ ਜੇ ਕੱਲ੍ਹ ਇਹਨਾਂ ਨੇ ਮੇਰੇ ਤੇ ਕੇਸ ਦੀ FIR ਕੱਟ ਹੀ ਦਿੱਤੀ ਹੋਈ ਹੈ ਜਿਹੜੀ, ਜੇ ਉਹਦੇ ਤੇ ਐਕਸ਼ਨ ਲਿਆ ਤੇ ਅਸੀਂ ਕਵਾਂਗੇ ਕਿ ਇਹ ਬਦਲਾਖੋਰੀ ਹੈ। ਤੋ ਸੁਖਬੀਰ ਬਾਦਲ ਨਹੀਂ ਸੀ ਭਗਵੰਤ ਮਾਨ ਨੂੰ ਕ੍ਰਿਟੀਸਾਈਜ਼ ਕਰਦਾ ਹਰ ਗੱਲ ਲਈ, ਪਾਰਟੀ ਦਾ ਪ੍ਰਧਾਨ ਹੈ, ਵੱਡਾ ਲੀਡਰ ਹੈ, ਮਜੀਠੀਏ ਤੋਂ ਤੇ ਵੱਡਾ ਹੈ ਹੀ। ਸੋ ਮਜੀਠੀਏ ਦੇ ਹੱਥ ਤਾਂ ਕਰਪਸ਼ਨ 'ਚ ਰੰਗੇ ਹੋਏ ਨੇ। ਤੇ ਸੁਖਬੀਰ ਬਾਦਲ ਨੂੰ ਵੀ ਪਤਾ ਸੀ ਕਿ ਉਹਨੇ ਵੀ ਜਿਹੜੀਆਂ ਜਾਇਦਾਦਾਂ ਬਣਾਈਆਂ ਨੇ, ਉਹ ਕਿਸ ਤਰ੍ਹਾਂ ਬਣਾਈਆਂ ਨੇ। ਕਈ ਰਿਪੋਰਟਾਂ ਜਿਹੜੀਆਂ ਉਹਦੇ ਅਗੇਂਸਟ ਆਈਆਂ ਨੇ ਵਿਦੇਸ਼ ਦੀ ਪ੍ਰਾਪਰਟੀ ਦੀਆਂ, ਉਹ ਦਬਾ ਲਈਆਂ ਗਈਆਂ, ਕੇਂਦਰ ਵੱਲੋਂ ਵੀ ਦਬਾ ਲਈਆਂ ਗਈਆਂ। ਸੋ ਇਸ ਕਰਕੇ ਉਹ ਤਾਂ ਚੁੱਪ ਸੀ, ਪਰ ਮਜੀਠੀਆ ਜਿਹੜਾ ਸੀ ਬਾਰ-ਬਾਰ ਭਗਵੰਤ ਮਾਨ ਤੇ ਜਾਤੀ ਹਮਲੇ ਕਰਦਾ ਸੀ। ਤੁਸੀਂ ਲੋਕਾਂ ਦੇ ਵਿਰੁੱਧ ਖੜ੍ਹੇ ਹੋ ਜਾਓਗੇ? ਪੰਜਾਬ 'ਚ ਡਰੱਗ ਵਿਕ ਰਹੀ ਹੈ ਤੇ ਤੁਸੀਂ ਡਰੱਗ ਵੇਚਣ ਵਾਲਿਆਂ ਦੇ ਜਾਂ ਪ੍ਰਮੋਟ ਕਰਨ ਵਾਲਿਆਂ ਦੇ, ਤਸਕਰੀ ਫੈਸਿਲਿਟੇਟ ਕਰਨ ਵਾਲਿਆਂ ਦੇ, ਉਹਨਾਂ ਦੇ ਨਾਲ ਖੜ੍ਹ ਜਾਓਗੇ? ਤੁਸੀਂ ਕਿੱਦਾਂ ਦੇ ਸਿਆਸਤਦਾਨ ਹੋ? ਇਹਨਾਂ ਸਾਰੇ ਕਾਂਗਰਸੀਆਂ ਨੂੰ ਤੇ BJP ਦੇ ਲੀਡਰਾਂ ਨੂੰ ਜਦੋਂ ਚੋਣਾਂ 'ਚ ਜਾਣਗੇ ਨਾ 2027 'ਚ, ਤੇ ਹਿਸਾਬ ਦੇਣਾ ਪਏ ਇਹਨਾਂ ਨੂੰ। ਠੀਕ ਹੈ, ਭਗਵੰਤ ਮਾਨ ਚੁੱਭਦਾ ਹੈ, ਇਹ ਤਾਂ ਬਣ ਨਹੀਂ ਸਕੇ ਸਾਰੇ ਮੁੱਖ ਮੰਤਰੀ ਹਲੇ ਤੱਕ। ਉਹ ਤੇ ਪਹਿਲੀ ਚੋਣ ਲੜੀ ਉਹਨੇ ਪੰਜਾਬ 'ਚ, ਤੇ ਪਹਿਲੀ ਚੋਣ 'ਚ MLA ਬਣ ਕੇ ਉਹ ਬਣ ਗਿਆ ਚੀਫ ਮਿਨਿਸਟਰ। ਇਹਨਾਂ ਸਾਰਿਆਂ ਤੋਂ ਉਮਰ 'ਚ ਸ਼ਾਇਦ ਛੋਟਾ ਵੀ ਹੈ ਔਰ ਇਮਾਨਦਾਰ ਹੈ। ਉਸਨੇ ਜਿਹੜਾ ਇਹ ਕਾਰਵਾਈ ਸ਼ੁਰੂ ਕੀਤੀ ਹੈ, ਇਹਦੇ ਨਾਲ Aam Aadmi Party ਦਾ ਗ੍ਰਾਫ ਪੰਜਾਬ ਵਿੱਚ 5-7% ਉੱਪਰ ਚਲਾ ਗਿਆ।